ਸਤਿ ਸ੍ਰੀ ਅਕਾਲ ਜੀ ਹਰਜਿੰਦਰ ਵਾਲੀਆ YouTube ਚੈਨਲ ਤੇ ਤੁਹਾਡਾ ਸਵਾਗਤ ਪਿਆਰਦਾਰੋ ਜਦੋਂ ਦਾ ਸੁਪਰੀਮ ਕੋਰਟ ਨੇ ਇੱਕ ਹੈ ਕਿ ਸਾਨੂੰ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਪਿਆਰੀ ਹੈ ਤੇ ਪਹਿਲਾਂ ਉਹਦੀ ਜਾਨ ਬਚਾਓ ਤੇ ਉਹਦੇ ਲਈ ਡਾਕਟਰੀ ਸਹਾਇਤਾ ਦੀ ਗੱਲ ਕੀਤੀ ਹੈ ਤੇ ਇਹ ਵੀ ਕਿਹਾ ਹੈ ਕਿ ਜਿੰਨਾ ਚਿਰ ਜ਼ਰੂਰੀ ਨਾ ਹੋਵੇ ਤੁਸੀਂ ਕੋਈ ਗੱਲ ਧੱਕੇ ਨਾਲ ਨਹੀਂ ਕਰਨੀ ਤੱਕ ਇਹ ਨਰਮਤਰ ਖਾਣਾ ਨਹੀਂ ਖਾਣਾ ਜੇ ਜ਼ਰੂਰੀ ਨਹੀਂ ਜਿੰਨੇ ਰਸਤਾ ਤਾਂ ਰੱਖਿਆ ਹੋਇਆ ਖੈਰ ਉਸ ਤੋਂ ਬਾਅਦ ਸੁਪਰੀਮ ਕੋਰਟ ਦੀ ਇਸ ਟਿੱਪਣੀ ਤੋਂ ਬਾਅਦ ਕਾਫੀ ਹਿਲਜੁਲ ਪਈ ਹੈ ਪ੍ਰਸ਼ਾਸਨ ਲਗਾਤਾਰ ਆ ਰਿਹਾ ਹੈ ਅੱਜ ਸਵੇਰ ਤੋਂ ਜਦੋਂ ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ 4 ਵਜੇ ਤੇ ਸਵੇਰ ਤੋਂ ਹੀ ਅਵਾਜ਼ਾਈ ਵਧੀ ਹੋਈ ਹੈ ਔਰ ਸਵੇਰੇ ਪਹਿਲੀ ਤਾਂ ਗੱਲ ਹੈ ਵੀ ਕੱਲ ਹੀ ਕਾਫੀ ਚਰਚਾ ਰਹੀ ਇਸ ਗੱਲ ਦੀ ਕਿ ਮੋਦੀ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਨੂੰ ਵੀ ਚਿੰਤਾ ਹੋਈ ਉਹਨਾਂ ਨੇ ਵੀ ਕਰ ਜਦੋਂ ਬਹਿਸ ਕਰਤਬ ਹੋਈ ਨਾ ਜਿਹੜੀ ਚੱਲ ਰਹੀ ਸੀ ਸੰਵਿਧਾਨ ਤੇ ਤੇ ਉਸ ਤੋਂ ਬਾਅਦ ਮੀਟਿੰਗ ਕੀਤੀ ਮੀਟਿੰਗ ਦੇ ਵਿੱਚ ਪੀਓ ਸਕੋਰ ਸੀ ਅਮਿਤ ਸ਼ਾਹ ਸੀ ਸ਼ਿਵਰਾਜ ਚਾਹਨ ਸੀ ਜਿਹੜੇ ਖੇਤੀ ਮੰਤਰੀ ਨੇ ਖੇਤੀ ਮੰਤਰੀ ਨੇ ਬਰੀਫ ਕੀਤਾ ਵੀ ਕੀ ਚੱਲ ਰਿਹਾ ਹੈ ਉਸ ਤੋਂ ਬਾਅਦ ਇੱਕ ਜਿਹੜੀ ਸਟੇਟਮੈਂਟ ਆਉਂਦੀ ਹੈ ਅਮਿਤ ਸ਼ਾਹ ਦੀ ਕਿ ਅਸੀਂ ਜੇ ਸੁਪਰੀਮ ਕੋਰਟ ਚਾਹੁੰਦੀ ਹੈ ਤਾਂ ਅਸੀਂ ਗੱਲਬਾਤ ਕਰਨ ਨੂੰ ਤਿਆਰ ਹੈ ਇਹ ਸਾਰੀ ਗੱਲਬਾਤ ਜਿਹੜੀ ਹੈ ਇਹ ਕੀ ਸਹੀ ਪਾਸੇ ਚੱਲ ਰਹੀ ਹੈ ਕਿ ਸਰਕਾਰ ਮੰਗਾ ਮੰਨਣ ਵੱਲੋਂ ਜਾ ਰਹੀ ਹੈ ਜਿਹੜੀ ਕਿਸਾਨਾਂ ਦੇ ਨਾਲ ਕੀ ਡੱਲੇਵਾਲ ਦਾ ਜਿਹੜਾ ਵਰਤ ਹੈ ਉਹਦਾ ਅਸਰ ਹੈ ਡੱਲੇਵਾਲ ਦੀ ਚਿੱਠੀ ਦਾ ਅਸਰ ਹੈ ਜਾਂ ਸ਼ੰਭੂ ਬਾਡਰ ਤੇ ਜੋ ਤੀਜੇ ਜੱਥੇ ਤੇ ਵੀ ਕੁੱਟ ਪਈ ਹੈ ਜਿਹੜੇ ਮਰਜੀ ਬੁੜਿਆਂ ਦਾ ਜੱਥਾ ਜਾਂਦਾ ਹੈ ਕੀ ਦਾ ਅਸਰ ਹੈ ਜਾਇ ਕਿਸਾਨ ਇੱਕ ਵਾਰ ਫਿਰ ਇਕੱਠੇ ਹੋ ਰਹੇ ਨੇ ਉਹਦਾ ਪ੍ਰਭਾਵ ਪੈ ਰਿਹਾ ਹੈ ਕਿ ਮੋਦੀ ਸਾਹਿਬ ਖੁਦ ਮੀਟਿੰਗ ਕਰ ਰਹੇ ਨੇ ਇਹ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਅਪਡੇਟਸ ਨੇ ਜਾਂ ਕੁਝ ਡਿਵੈਲਪਮੈਂਟਸ ਹੋਈਆਂ ਨੇ ਖਨੌਰੀ ਦੇ ਵਿੱਚ ਤੇ ਸ਼ੰਭੂ ਦੇ ਵਿੱਚ ਔਰ ਇੱਕ ਡਿਵੈਲਪਮੈਂਟ ਇਹ ਵੀ ਹੋਈ ਹੈ ਭਾਵੇਂ ਲੇਟ ਹੋਈ ਹੈ ਸਰਪੰਚ ਸਿੰਘ ਪਧੇਰ ਨੇ ਇੱਕ ਚਿੱਠੀ ਲਿਖੀ ਹੈ ਐਸ ਕੇਬ ਨੂੰ ਆਜੋ ਹੁਣ ਇਕੱਠੇ ਹੋ ਕੇ ਪੰਲੜੀਏ ਵੇਲਾ ਇਕੱਠੇ ਹੋਣ ਦਾ ਆ ਗਿਆ ਇਹ ਸਾਰੀ ਗੱਲਬਾਤ ਆਪਾਂ ਕਰਨੀ ਹੈ ਇਸ ਵੀਡੀਓ ਦੇ ਵਿੱਚ ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਹਾਂ ਅੱਜ ਵੀ ਕਰ ਰਿਹਾ ਹਾਂ ਕਿ ਪਿਆਰੇ ਦਰਸ਼ਕੋ ਜਿਹੜਾਣੇ ਅਜੇ ਤੱਕ ਇਸ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਕਰ ਲਵੋ ਦੇਖੋ ਗੱਲ ਇਹ ਕਿ ਜੇ ਆਪਾਂ ਡਿਵੈਲਪਮੈਂਟਸ ਦੀ ਗੱਲ ਕਰੀਏ ਵੱਡੀ ਡਿਵੈਲਪਮੈਂਟ ਤਾਂ ਇਹ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਗ੍ਰਹਿ ਮੰਤਰੀ ਖੇਤੀ ਮੰਤਰੀ ਨਾਲ ਉਹਨਾਂ ਦੇ ਪੀਸ਼ਕੋਲ ਕਿਉਂਕਿ ਹਰ ਇੱਕ ਮੀਟਿੰਗ 'ਚ ਕਿਸਾਨਾਂ ਨਾਲ ਪੀਸ਼ਕੋਲ ਹੁੰਦਾ ਸੀ ਇਹ ਚਾਰਾਂ ਨੇ ਮੀਟਿੰਗ ਕੀਤੀ ਹੈ ਇਨਾ ਚਾਰਾ ਨੇ ਗੱਲਬਾਤ ਕੀਤੀ ਹੈ ਵੀ ਕਿਸਾਨਾਂ ਦੇ ਮਸਲੇ ਬਾਰੇ ਕੁਝ ਸੋਚਿਆ ਜਾਵੇ ਇਹਦਾ ਸੰਕੇਤ ਦੇਖੋ ਇਹਦੇ ਸੰਕੇਤ ਉਦੋਂ ਸਹੀ ਅਰਥਾਂ ਚ ਸ਼ਾਮਲ ਆਊਗਾ ਜਦੋਂ ਹੋਇਆ ਲੇਕਿਨ ਇਹ ਸੰਕੇਤ ਜ਼ਰੂਰ ਮਿਲਿਆ ਹੈ ਕਿ ਅਮਿਤ ਸ਼ਾ ਇਹ ਕਹਿੰਦੇ ਸੁਣੇ ਗਏ ਨੇ ਕਿ ਜੇ ਸੁਪਰੀਮ ਕੋਰਟ ਚਾਹੁੰਦੀ ਹੈ ਤਾਂ ਅਸੀਂ ਗੱਲਬਾਤ ਕਰਾਂਗੇ ਇਹ ਦੇਸ਼ ਦੇ ਗ੍ਰਹਿ ਮੰਤਰੀ ਨੇ ਕਿਹਾ ਇਹਦਾ ਮਤਲਬ ਸੁਪਰੀਮ ਕੋਰਟ ਸੁਪਰੀਮ ਕੋਰਟ ਨੇ ਕਿਉਂ ਇਹ ਗੱਲ ਕਹੀ ਕਿਉਂਕਿ ਜਦੋਂ ਸੁਪਰੀਮ ਕੋਰਟ ਦੀ ਬਣਾਈ ਹੋਈ ਕਮੇਟੀ ਦੇ ਮਾਮਲੇ ਤੇ ਵਿਚਾਰ ਹੋ ਰਹੀ ਸੀ ਜਦੀ ਅਗਲੀ ਸਰਵਾਈਵ 18 ਤਰੀਕ ਨੂੰ ਹੋਣੀ ਹੈ ਉਸ ਵੇਲੇ ਜਗਜੀਤ ਸਿੰਘ ਡੱਲੇਵਾਲ ਦਾ ਉਹਨਾਂ ਦੇ ਬਰਤ ਦਾ ਮਸਲਾ ਉੱਠਿਆ ਸੀ ਜਿਹੜਾ ਉਸ ਵੇਲੇ 18ਵੇਂ ਦਿਨ ਸੀ ਹੁਣ ਤਾਂ 20 ਅੱਜ 20ਵਾਂ ਦਿਨ ਹੈ ਤੇ 20 ਦਿਨਾਂ ਚ ਸਿਹਤ ਹੋਰ ਵਿਗੜ ਗਿਆ ਡੱਲੇਵਾਲ ਦੀ ਇਹ ਵੀ ਪਤਾ ਹੈ ਕਿ ਹੁਣ ਉਹਨਾਂ ਦੇ ਜਿਹੜੇ ਮੇਨ ਆਰਗਨ ਨੇ ਉਹ ਹੌਲੀ ਹੌਲੀ ਜਵਾਬ ਦੇ ਰਹੇ ਨੇ ਕਿਡਨੀ ਤੇ ਕਾਫੀ ਅਸਰ ਪੈ ਗਿਆ ਕੱਲ ਤਾਂ ਬਹੁਤ ਜ਼ਿਆਦਾ ਹੱਤ ਉਹ ਖਰਾਬ ਹੋ ਗਈ ਸੀ ਜਦੋਂ ਬੀਪੀ ਸਰ 78 48 ਰਹਿ ਗਿਆ ਸੀ ਸੋ 848 ਤੋਂ ਉੱਪਰ ਦਾ 78 ਇਹਦਾ ਘਟ ਗਿਆ ਸੀ ਬੀਪੀ ਉਸ ਵੇਲੇ ਬੜੀ ਚਿੰਤਾ ਹੋਈ ਸੀ ਕਰ ਖਲੇ ਸਰਵਾਈਵ ਕਰ ਰਹੇ ਨੇ ਗੱਲਬਾਤ ਵੀ ਕਰ ਰਹੇ ਨੇ ਕੱਲ ਤਾਂ ਉਹਨੇ ਜਿਹੜਾ ਉਹਦਾ ਭਾਸ਼ਣ ਦਿੱਤਾ ਜਿਹੜੇ ਕਿਸਾਨ ਖੁਦਕਸ਼ੀਆਂ ਦੀ ਗੱਲ ਕੀਤੀ ਇਹ ਵੀ ਕਿਹਾ ਕਿ ਮੇਰੀ ਚਿੰਤਾ ਛੱਡੋ ਜਿਹੜੇ ਕਿਸਾਨ ਮਰ ਰਹੇ ਨੇ ਜਿਹੜੇ ਲਗਾਤਾਰ ਲੱਖਾਂ ਦੀ ਗਿਣਤੀ 'ਚ ਖੁਦਕਸ਼ੀਆਂ ਕਰ ਰਹੇ ਨੇ ਉਹਨਾਂ ਦੀ ਗੱਲ ਕਰੋ ਸਾਡੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਬਾਰੇ ਸੋਚੋ ਜੇ ਕਿਤੇ ਮੋਰਚੇ 'ਚ ਤੁਸੀਂ ਕੋਈ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਜਿੱਥੇ ਮੈਂ ਬੈਠੇ ਤਾਂ ਉੱਤੇ ਫਿਰ ਜੇ ਕੋਈ ਕਿਸਾਨਾਂ ਦਾ ਨੁਕਸਾਨ ਹੁੰਦਾ ਉਹਦੀ ਜ਼ਿੰਮੇਵਾਰੀ ਮੋਦੀ ਸਰਕਾਰ ਦੀ ਹੋएगी ਸਾਰੇ ਇਹ ਗੱਲਾਂ ਕੱਲ ਜਿਹੜੇ ਆ ਕੀਤੀ ਬਿਲਕੁਲ ਡਿਟਰਮਿੰਡ ਨੇ ਚੜ੍ਹਦੀ ਕਲਾ ਚ ਨੇ ਮਾਨਸਿਕ ਤੌਰ ਤੇ ਬੇਨਤ ਸਿਹਤ ਦੀ ਹੁੰਦੀ ਹੈ ਸਰੀਰਕ ਤੌਰ ਤੇ 20 ਦਿਨ ਤੋਂ ਜੇ ਬੰਦਾ ਕੁਝ ਨਹੀਂ ਖਾਂਦਾ ਤਾਂ ਉਹਦੀ ਹਾਲਤ ਇਸ ਤਰ੍ਹਾਂ ਦੀ ਹੁੰਦੀ ਹੈ ਲੇਕਿਨ ਮਾਨਸਿਕ ਤੌਰ ਤੇ ਚੜ੍ਹਦੀ ਕਲਾ ਚ ਨੇ ਲੇਕਿਨ ਦੂਜੇ ਪਾਸੇ ਜਿਹੜੀ ਹਿਲਜੁਲ ਕਾਫੀ ਬਧੀ ਹੋਈ ਹੈ ਦੇਖੋ ਗਨੌਰੀ ਦੇ ਵਿੱਚ ਲਗਾਤਾਰ ਪਹਿਲਾਂ ਦੇ ਪਹਿਲੇ ਦਿਨ ਇਸ ਤੋਂ ਦੋ ਦੋ ਦਿਨ ਪਹਿਲਾਂ ਤਾਂ ਜਦੋਂ ਜਿਹੜੇ ਜੇ ਸਾਰੇ ਲੀਡਰ ఆర్ਕੇਸਟ ਕਾਇਤ ਹਰਿੰਦਰ ਲਖੋਵਾਲ ਬੂਟਾ ਸਿੰਘ ਸ਼ਾਦੀਪੁਰ ਇਸਾਰੇ ਉੱਥੇ ਮਿਲ ਗਏ ਹੋਰ ਵੀ ਉਹਨਾਂ ਦੇ ਲੀਡਰਸ ਸੀ ਤੇ ਉਹਨਾਂ ਨੇ ਜਿਹੜੀ ਇੱਕ ਕਿਸਮ ਦੀ ਹਮਦਰਦੀ ਪ੍ਰਗਟ ਕੀਤੀ ਸੀ ਔਰ ਰਕੇਸ਼ਟ ਕਹਿਤ ਨੇ ਕਹਿ ਸੀ ਹੋਣਾ ਆਪ ਇਕੱਠੇ ਹੋ ਕੇ ਹਕੂਮਤ ਦੇ ਖਿਲਾਫ ਲੜੀਏ ਇਹ ਗੱਲ ਕੀਤੀ ਸੀ ਦੂਜੇ ਪਾਸੇ ਉਸ ਤੋਂ ਬਾਅਦ ਜਿਹੜੇ 14 ਤਰੀਕ ਦਾ ਸੱਦਾ ਸੀ ਮਰਜੀਬੜਿਆਂ ਦਾ ਉਹਨੇ ਵੀ ਅਸਰ ਪਾਇਆ ਹੋਵੇਗਾ ਕਿਉਂਕਿ ਜਿਸ ਤਰੀਕੇ ਨਾਲ ਮਰਜੀਬੜੇ ਜਾਦੇ ਨੇ ਉਹਨਾਂ ਦੇ ਪਾਣੀ ਦੇ ਵਿਛਾੜਾ ਮਾਰੀਆਂ ਗਈਆਂ ਉਹਨਾਂ ਤੇ ਅਥਰੂ ਗਾਸ ਤੇ ਗੋਲੇ ਛੱਡੇ ਗਏ ਪਲਾਸਟਿਕ ਦੀਆਂ ਗੋਲੀਆਂ ਚਲਾਈਆਂ ਗਈਆਂ 16 ਬੰਦੇ ਜ਼ਖਮੀ ਹੋਏ ਔਰ ਇਹ ਵੀ ਹੈ ਫਿਰ ਇੱਕ ਸੱਦਾ ਦਿੱਤਾ ਕਿ ਜੀ ਅਸੀਂ 16 ਨੂੰ ਸਾਰੇ ਦੇਸ਼ 'ਚ ਟ੍ਰੈਕਟ ਮਾਰਚ ਕਰਨਾ ਹੈ ਤੇ 18 ਨੂੰ ਜਿਹੜਾ ਹੈ ਰੇਲ ਚੱਕਾ ਜਾਮ ਕਰਨਾ ਪੰਜਾਬ ਦੇ ਵਿੱਚ ਇਹ ਸਾਰੀਆਂ ਗੱਲਾਂ ਸਰਕਾਰ ਕੋਲ ਤਾਂ ਜਿੱਥੇ ਮੋਰਚੇ ਲੱਗੇ ਨੇ ਸੀਐਡੀ ਦੀ ਪੂਰੀ ਟੀਮ ਲੱਗੀ ਹੁੰਦੀ ਆ ਵੀ ਉੱਥੇ ਕੀ ਕੀ ਆ ਹੋ ਰਿਹਾ ਹੈ ਕੌਣ ਕੌਣ ਆ ਰਿਹਾ ਹੈ ਕੀ ਕੀ ਕਹਿ ਰਿਹਾ ਹੈ ਇਹ ਸਾਰੀ ਗਲਬਾਤ ਉਥੇ ਸਰਪੰਚ ਸਿੰਘ ਪਦੇਰ ਨੇ ਜਿਹੜੀ ਗੱਲ ਕੀਤੀ ਉਹ ਚ ਇੱਕ ਹੋਰ ਡਵੈਲਪਮੈਂਟ ਹੈ ਉਹ ਡਵੈਲਪਮੈਂਟ ਇਹ ਹੈ ਕਿ ਇੱਕ ਚਿੱਠੀ ਲਿਖੀ ਜਿਹੜੀ ਕਿ ਪਹਿਲਾਂ ਚਾਹੀਦੀ ਸੀ ਬਹੁਤ ਪਰ ਮੈਂ ਆਪਣੇ ਪ੍ਰੋਗਰਾਮ ਚਰਚਾ ਚਿਰਨ ਬੁਲਾ ਕੇ ਵੀ ਕਿਹਾ ਸੀ ਕਿ ਤੁਸੀਂ ਇਹ ਸੱਦਾ ਦਿਓ ਐਸਕੇਬ ਨੂੰ ਕਿਉਂਕਿ ਤੁਸੀਂ ਤੁਹਾਡੇ ਨਾਲ ਵਿਚਾਰ ਤਰਕਮਤ ਪੇਦ ਨਹੀਂ ਤੋ ਹਲੇ ਵੀ ਨਜ਼ਰ ਆਉਂਦੇ ਨੇ ਜਦੋਂ ਕਹਿ ਰਿਹਾ ਜਗENDER ਸਿੰਘ ਗੁਰਾਹਾਂ ਕਿ ਇਹਨਾਂ ਨੇ ਤਾਂ ਪਹਿਲੇ ਹੀ ਸਾਡਾ ਜਿਹੜਾ ਜਿੱਤਿਆ ਹੋਇਆ ਮੋਰਚਾ ਉਹ ਵੀ ਰੋਲ ਤਾਂ ਇਹਨਾਂ ਨੇ ਸਾਡੀ ਬੇਇੱਜ਼ਤੀ ਕਰਾਤੀ ਵਿਚਾਰਕ ਮਤਪੇ ਤਾਈ ਵੀ ਇਹ ਕਹਿੰਦਾ ਵੀ ਹਰ ਇੱਕ ਗੱਲ ਤੇ ਦਿੱਲੀ ਚੱਲੋ ਦਾ ਨਾਰਾ ਲੱਗਣਾ ਚਾਹੀਦਾ ਲੋਕਾਂ ਨਾਲ ਉਹ ਸੀ ਟੁੱਟ ਰਹੇ ਆ ਤੇ ਇਹ ਲੋਕਾਂ ਨਾਲ ਟੁੱਟਦਾ ਤਾਂ ਜਦੋਂ ਰੇਲ ਲੋਕ ਦੇ ਨੇ ਉਹਦੀ ਬਹੁਤ ਵੱਡੀ ਗਿਣਤੀ ਚ ਜਿਹੜਾ ਮੀਡੀਆ ਦਾ ਸਰਕਾਰ ਦੇ ਕੋਲ ਪ੍ਰਚਾਰ ਕਰਦਾ ਤੇ ਲੋਕਾਂ ਦੇ ਨਾਲ ਟੁੱਟਣ ਵਾਲੀ ਗੱਲ ਕਾਫੀ ਹੱਦ ਤੱਕ ਸਹੀ ਹੈ ਸਾਰਾ ਮੀਡੀਆ ਉਧਰ ਨੂੰ ਲੱਗ ਜਾਂਦਾ ਨਾ ਉਹ ਇੱਕ ਐਂਗਲ ਦੀ ਜਿਹੜਾ ਹੈ ਉਹ ਰਿਪੋਰਟਿੰਗ ਹੁੰਦੀ ਹੈ ਕਿਸਾਨਾਂ ਦੀਆਂ ਮੰਗਾਂ ਉੱਥੇ ਘੱਟ ਜਿਹੜੀਆਂ ਜਾਂਦੀਆਂ ਨੇ ਵਿਚਾਰੀਆਂ ਖੈਰ ਸਰਵਪਤ ਸਿੰਘ ਪਤੇਰ ਨੇ ਕੋਈ ਜਿਹੜੀ ਨਵੀਂ ਗੱਲ ਕੀਤੀ ਹੈ ਉਹ ਇੱਕ ਚਿੱਠੀ ਲਿਖੀ ਹੈ ਐਸ ਕੇਬ ਨੂੰ ਸੇਜਤ ਕਿਸਾਨ ਮੋਰਚੇ ਨੂੰ ਕਿ ਇੱਕ ਸਭਾ ਆ ਗਿਆ ਹੁਣ ਆਪਾਂ ਇਕੱਠੇ ਹੋ ਕੇ ਲੜਾਈ ਲੜੀਏ ਸਭਾ ਤਾਂ ਖੈਰ ਪਹਿਲਾਂ ਸੀ ਪਰ ਚਲੋ ਇੱਥੇ ਕਹਿ ਸਕਦੇ ਆਂ ਦੇਰ ਹੈ ਦਰਸਤਾ ਹੈ ਹੁਣ ਤਾਂ ਲੇਕਿਨ ਹਲੇ ਵੀ ਜਿਹੜੀਆਂ ਕਈ ਗੱਲਾਂ ਵਿੱਚੋਂ ਪਈਆਂ ਨੇ ਹਰ ਇੱਕ ਬੰਦਾ ਆਪਦੀ ਇਹਦੀ ਬੋਲੀ ਬੋਲਦਾ ਕਿਸਾਨਾਂ ਚੋਂ ਇੰਦੀਆਂ ਜਥੇਬੰਦੀਆਂ ਨੇ ਰੂਦੂ ਸਿੰਘ ਮਾਨਸਾ ਕਹਿੰਦਾ ਜੀ ਇਹਦੀ ਕੀ ਲੋੜ ਹੈ ਪਹਿਲਾਂ ਤਾਂ ਉਹ ਤੋਂ ਜਿਹੜਾ ਹੈ ਵਰਤ ਤੜਵਾਓ ਇਹ ਵਰਤ ਕੋਈ ਜ਼ਰੂਰੀ ਹੈ ਹਾਲਾਂਕਿ ਦਲੀਲ ਇਹ ਦਿੱਤੀ ਹੈ ਕਿ ਸਾਡੇ ਲਈ ਉਹਦੀ ਜ਼ਿੰਦਗੀ ਬਹੁਤ ਜ਼ਰੂਰੀ ਹੈ ਤੇ ਭਲੇ ਮਾਨਸਾ ਜੇ ਉਹਨੇ ਵਰਤ ਤੋੜ ਲਿਆ ਉਦੋਂ ਬਾਅਦ ਤੁਸੀਂ ਜਿਉਣ ਦੇਣ ਕਿ ਅਰਦਾਸ ਕਰਕੇ ਉਹਨੇ ਵਰਤ ਤੋੜਿਆ ਇਹ ਤਾਂ ਹੁਣ ਰਿਗੇਸਟ ਕਹਿ ਜਿਹੜੀ ਗੱਲ ਕਹਿ ਗਿਆ ਜਾਂ ਹੋਰ ਜਿਹੜੇ ਲੀਡਰ ਕਹਿੰਦੇ ਨੇ ਵਰਤ ਤਾਂ ਹੁਣ ਉਹ ਜ਼ਿਆਦਾ ਮੰਗਾ ਬਣਾਉਣਗੇ ਜਾਂ ਉਹ ਸ਼ਾਹ ਦੇਵੇਗਾ ਇਹ ਤਾਂ ਗੱਲ ਉਸ ਪਾਸੇ ਨੂੰ ਵੱਧ ਰਹੀ ਹੈ ਇਹ ਗੱਲ ਮੰਨੀ ਪਏਗੀ ਖੈਰ ਜੇ ਇਕੱਠੇ ਹੁੰਦੇ ਨੇ ਜੇ ਇਕੱਠੇ ਹੋ ਜਾਣਾ ਚਾਹੀਦਾ ਹੈ ਤਾਂ ਇਹ ਇੱਕੋ ਦਾ ਫਾਇਦਾ ਹੋਏਗਾ ਸਰਕਾਰ ਨੂੰ ਸੌਖ ਹੋਏਗੀ ਕਿ ਗੱਲਬਾਤ ਕਿਧਰ ਨਾ ਕਰਨੀ ਹੈ ਹੁਣ ਤਾਂ ਇਹ ਹੋਇਆ ਪਿਆ ਜੇ ਗੱਲਬਾਤ ਕਿਧਰ ਨਾ ਕਰਨਗੇ ਉਹ ਜਿਹੜਾ ਜਿਹੜਾ ਤਾਂ ਬੋਲਣ ਦੀ ਸਥਿਤੀ ਚ ਨਹੀਂ ਗੱਲਬਾਤ ਜਿਹੜੀ ਹੈ ਉਹ ਸਰਵਰ ਸਿੰਘ ਕੱਲੇ ਭਦੇਰਨਾ ਕਰਨਗੇ ਸਾਰੀਆਂ ਜਥੇਬੰਦੀਆਂ ਨਾਲ ਕਰਨੀ ਜੇ ਇਕੱਠੇ ਹੋ ਜਾਂਦੇ ਤਾਂ ਗੱਲਬਾਤ ਹੋ ਸਕਦੀ ਹੈ ਢੱਲੇਵਾਲ ਦਾ ਪੱਖ ਲਿਆ ਜਾ ਸਕਦਾ ਉਹ ਤੋਂ ਪੁੱਛਿਆ ਜਾ ਸਕਦਾ ਉੱਥੇ ਜਾ ਗੱਲ ਹੋ ਸਕਦੀ ਹੈ ਅੱਜ ਸਰਕਾਰ ਵੱਲੋਂ ਹੋਮ ਮਿਨਿਸਟਰੀ ਵੱਲੋਂ ਉਹਨਾਂ ਦੇ ਜਿਹੜੇ ਸਕੱਤਰ ਨੇ ਹੋਂ ਜਿਹੜੇ ਹੋਮ ਵਿਭਾਗ ਦੇ ਵਿੱਚ ਵਾ ਇੱਕ ਮਿਸ਼ਰਾ ਪਹੁੰਚੇ ਨਾਲ ਉਹਨਾਂ ਦੇ ਡੀਜੀਪੀ ਸੀ ਗੌਰਵ ਯਾਦਵ ਦੋਨਾਂ ਨੇ ਜਿਹੜੀ ਹੈ ਗੱਲਬਾਤ ਕੀਤੀ ਔ ਡੱਲੇਵਾਰ ਨਾਲ ਤੇ ਪਤਾ ਤਾਂ ਇਹ ਵੀ ਲੱਗਿਆ ਉਹਨਾਂ ਨੇ ਕਿਹਾ ਕਿ ਤੁਸੀਂ ਆਪਣੇ ਬੰਦੇ ਭੇਜੋ ਅਸੀਂ ਜਿਹੜੀ ਹਵੇਲੀ ਦੇ ਵਿੱਚ ਬੈਠੇ ਆ 호텔 ਦੇ ਵਿੱਚ ਬੈਠੇ ਆ ਉੱਥੇ ਗੱਲਬਾਤ ਕਰੀਏ ਜਿਹੜੀ ਮੋਢਲੇ ਤੌਰ ਦੀ ਗੱਲਬਾਤ ਆ ਹੀ ਹੁੰਦੀ ਹੈ ਪਹਿਲਾਂ ਇਹ ਗੱਲ ਕਰ ਲੈਣ ਜਿੱਥੇ ਇਹਨਾਂ ਦੇ ਕਿਸੇ ਮਿਨੀਮਲ ਪਾਰਟ ਤੇ ਗੱਲ ਬਣਦੀ ਹੈ ਵੀ ਅੱਛੇ ਜਾ ਕੇ ਜਿਹੜੀਆਂ ਗੱਲਾਂ ਮੰਨ ਲਈਏ ਤੇ ਵਰਤ ਤੋੜ ਸਕਦਾ ਫਿਰ ਅੱਗੇ ਮਿਨਿਸਟਰ ਲੈਵਲ ਤੇ ਗੱਲ ਜਾ ਹੋਮ ਮਿਨਿਸਟਰ ਜਾ ਐਗਰੀਕਲਚਰ ਮਿਨਿਸਟਰ ਲੈਵਲ ਤੇ ਗੱਲ ਜਿਹੜੀ ਹੋ ਸਕਦੀ ਹੈ ਮੈਂ ਕਹਿਣਾ ਇਹ ਚਾਹਣਾ ਕਿ ਜਿਹੜਾ ਢੱਲੇਵਾਲ ਦਾ ਇਹ ਜਿਹੜੀ ਸੈਕਰੀਫਾਈਸ ਹੈ ਜਾਂ ਉਹਨਾਂ ਮਰਜੀਬੜਿਆਂ ਦੀ ਜਿਨ੍ਹਾਂ ਤੇ ਡਾਗਾਂ ਪਈਆਂ ਜਿਹੜੇ ਪੀਜੀਐ ਜਿਦਾਖਲ ਜਿਹੜੇ ਰਜਿੰਦਰ ਹਸਪਤਾਲ ਚ ਦਾਖਲ ਉਦਾਂ ਦਾ ਪ੍ਰਭਾਵ ਹੁਣ ਪੈਂਦਾ ਯਾਰ ਹੈ ਸਰਕਾਰ ਥੋੜਾ ਥੋੜਾ ਹਿਲਣ ਲੱਗੀ ਹੈ ਖਨੌਰੀ ਬਾਰਡਰ ਤੇ ਖਾਸ ਤੌਰ ਤੇ ਹਿਲਜੁਲ ਵਧੀ ਹੈ ਲੋਕਾਂ ਦਾ ਆਉਣਾ ਜਾਣਾ ਵਧਿਆ ਹੈ ਹੁਣ ਕਲਾਕਾਰ ਵੀ ਲੀਡਰ ਵੀ ਅੱਜ ਹਰਿਆਣੇ ਦਾ ਲੀਡਰ ਹੈ ਵੱਡਾ ਲੀਡਰ ਹੈ ਚੜੋਨੀ ਜਿਹੜਾ ਪਿਛਲਾ ਮੋਰਚਾ ਜਿੱਤੇ ਉਹਦੇ ਵਿੱਚ ਗਰਨਾਮ ਸਿੰਘ ਚੜੋਨੀ ਦੀ ਇੱਕ ਬਖਰੀ ਭੂਮਿਕਾ ਇਸ ਕਰਕੇ ਸੀ ਜੇ ਅੰਦਰੋਂ ਗਰਨਾਮ ਸਿੰਘ ਚੜੋਨੀ ਨਾ ਮਦਦ ਕਰਤੇ ਤੇ ਬਾਹਰੋਂ ਇਹਨਾਂ ਕਰਦੇ ਤਾਂ ਰੁਕੇ ਨਹੀਂ ਤੋੜੀਆਂ ਜਾਣੀਆਂ ਸੀ ਹੁਣ ਇਸ ਵਾਰ ਕਿਉਂ ਨਹੀਂ ਰੁਕਾ ਤੋੜੀਆਂ ਅੰਦਰੋਂ ਕੋਈ ਕਿਸੇ ਕਿਸਮ ਦੀ ਕਿਸਾਨਾਂ ਨੂੰ ਹੈਲਪ ਨਹੀਂ ਸੀ ਉਹ ਗਰਨਾਮ ਸਿੰਘ ਚੜੂਨੀ ਦੇ ਵੀ ਆ ਕੇ ਜਿਹੜਾ ਨਾ ਸਿਰਫ ਢੱਲੇਵਾਲ ਦਾ ਹਾਲ ਪੁੱਛਿਆ ਬਲਕਿ ਉਹਨਾਂ ਦਾ ਸਹਿਯੋਗ ਵੀ ਪ੍ਰਗਟ ਆਈ ਹੈ ਕਿਉਂਕਿ ਉਹ ਇਹ ਕਹਦੇ ਸੁਣੇ ਕਿ ਮੰਗਾ ਤਾਂ ਸਾਡੀਆਂ ਸੇਮ ਨੇ ਇਹ ਤਾਂ ਸਾਰੇ ਕਹਿੰਦੇ ਨੇ ਜਦੋਂ ਮੰਗਾ ਤੁਹਾਡੀਆਂ ਕਾਮਨ ਨੇ ਤਾਂ ਫਿਰ ਲੜਾਈ ਵੀ ਜਿਹੜੀ ਹੈ ਕਾਮਨ ਹੋ ਕੇ ਜਾਂ ਇਕੱਠੇ ਹੋ ਕੇ ਲੜੀ ਜਾਵੇ ਤਾਂ ਜ਼ਿਆਦਾ ਠੀਕ ਹੈ ਸੋ ਇਹ ਜਿਹੜੇ ਸ਼ੋਭ ਸੰਦੇਸ਼ ਕਹਿ ਸਕਦੇ ਆ ਕਿ ਜਿਹੜੇ ਕਿਸਾਨ ਇਕੱਠੇ ਹੋ ਰਹੇ ਨੇ ਤੇ ਸਰਕਾਰ ਥੋੜਾ ਹਿੱਲ ਰਹੀ ਹੈ ਮਾੜੀ ਗੱਲ ਤਾਂ ਸਿਰਫ ਇੱਕੋ ਹੀ ਹੋ ਰਹੀ ਹੈ ਜਿਹੜਾ ਡੱਲੇਵਾਲ ਦੀ ਜਿਹੜੀ ਸਥਿਤੀ ਹੈ ਉਹ ਕੋਈ ਜ਼ਿਆਦਾ ਠੀਕ ਨਹੀਂ ਤੇ ਹੁਣ ਪਤਾ ਲੱਗਿਆ ਵੀ ਜੇ ਇਹਨਾਂ ਦੀ ਜਿਹੜੀ ਮੇਲ ਮੀਟਿੰਗ ਜੇ 23 ਨੂੰ 23 ਤੱਕ ਤਾਂ ਹਾਲਤ ਹੋਰ ਵੀ ਖਰਾਬ ਹੋ ਜੂ ਉਦੋਂ ਤੱਕ ਤਾਂ ਜੇ ਅੱਜ 15 ਤਰੀਕ ਨੂੰ ਹੁਣ ਤਾਂ ਭਾਰ ਵੀ ਨਹੀਂ ਕਹਿ ਸਕਦੇ ਵੀ 12 ਕਿਲੋ ਆ 13 ਕਿਲੋ ਹੈ ਕਿਉਂਕਿ ਹੁਣ ਤਾਂ ਭਾਰ ਤੋੜਿਆ ਨਹੀਂ ਜਾ ਸਕਦਾ ਤੇ ਡੱਲੇਵਾਰ ਖੜਨ ਦੀ ਪੋਜੀਸ਼ਨਸ ਲਈ ਸੋ ਇਹ ਇਸ ਬਜ਼ੁਰਗ ਨੂੰ ਜੇ ਬਚਾਉਣਾ ਤਾਂ ਗੱਲਬਾਤ ਜਲਦੀ ਕਰਨੀ ਪਊ ਤੇ ਨਾਲ ਜਿਹੜੀ ਹੁਣ ਚਿੱਠੀ ਲਿਖੀ ਆ ਸਰਪੰਚ ਸਿੰਘ ਪਤੇਰ ਦੀ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੋਣ ਉਦੋਂ ਮਤਵੇਤ ਭਲਾ ਕੇ ਇਕੱਠੇ ਹੋ ਜਾਣਾ ਚਾਹੀਦਾ ਔਰ ਇਹ ਜਿਹੜੇ ਕਿਸਾਨ ਅੰਦੋਲਨ ਦੇ ਨੂੰ ਇੱਕ ਨਵਾਂ ਹਲਾਰਾ ਦੇਣ ਲਈ ਕਿਸਾਨ ਅੰਦੋਲਨ ਨੂੰ ਬਚਾਉਣ ਲਈ ਕਿਸਾਨ ਅੰਦੋਲਨ ਨੂੰ ਅੱਗੇ ਵਧਾਉਣ ਲਈ ਇਹ ਗੱਲ ਜ਼ਰੂਰੀ ਹੈ ਆਸ ਕਰਦੇ ਆ ਕਿ ਗੱਲ ਕਿਸੇ ਚੰਗੇ ਪਾਸੇ ਲੱਗੂਗੀ